ਦੋਸਤੋ, Sidhu Dairy Farm Mansa ਤੁਹਾਡਾ ਸਭ ਦਾ ਸਵਾਗਤ ਹੈ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਬਾਈ ਜੀ ਆਪਣਾ?
ਲਖਵਿੰਦਰ ਸਿੰਘ।
ਲਖਵਿੰਦਰ ਸਿੰਘ ਬਾਈ ਦੇ ਨਾਲ ਆਏ ਹੋ?
ਹਾਂਜੀ ਬਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰੇ ਆਪਣਾ?
ਮਨਜਿੰਦਰ ਜੀ।
ਮਨਜਿੰਦਰ ਸਿੰਘ, ਪਿੰਡ ਕਿਹੜਾ?
ਪਟਾਲ ਕਲਾਂ ਜੀ।
ਪਟਾਲ, ਜ਼ਿਲ੍ਹਾ ਸੰਗਰੂਰ।
ਹਾਂਜੀ।
ਫੋਨ ਨੰਬਰ ਕਿੰਨਾ ਜੀ?
ਚੁਰਾਨਵੇਂ ਇੱਕ ਸੌ ਛਿਹੱਤਰ ਸਤੱਤਰ ਨੌ ਬਿਆਸੀ।
ਜੀ ਜੀ। ਜੋ ਪਿੱਛਾ ਦਿਖਾ ਰਹੀ ਹੈ ਆਪਣੀ ਮੱਝ ਹੈ ਜਾਂ ਗਾਂ ਹੈਗੀ?
ਮੱਝ ਹੈ ਜੀ।
ਮੱਝ ਹੈ। ਸੂਈ ਹੋਈ ਜਾਂ ਸੂਣ ਵਾਲੀ ਹੈ?
ਸੂਣ ਵਾਲੀ ਹੈ ਜੀ।
ਕਿੰਨਾ ਟਾਈਮ ਪਿਆ ਸੂਣ ਦਾ?
ਤਿੰਨ ਮਹੀਨੇ ਪਏ ਜੀ।
ਇਹ ਦਵਾਈ ਪਹਿਲਾਂ ਯੂਜ਼ ਕੀਤੀ ਹੈ ਜਾਂ ਕੋਈ ਵੀਡੀਓ ਦੇਖੀ ਜਾਂ ਕਿਸੇ ਭਰਾ ਨੇ ਦੱਸਿਆ ਹੈਗਾ?
ਦੱਸਿਆ ਕਿਸੇ ਭਰਾ ਨੇ।
ਉਹਨਾਂ ਦੀ ਮੱਝ ਠੀਕ ਹੈ?
ਹਾਂ, ਸਹੀ ਹੈ ਉਹਨਾਂ ਦੀ।
ਉਹਨਾਂ ਦੀ ਸਹੀ ਹੈ। ਤੇ ਤੁਸੀਂ ਮੰਨ ਲਓ ਤੁਸੀਂ ਤਾਂ ਇਹ ਰਿਜ਼ਲਟ ਯੂਜ਼ ਕਰਕੇ ਦੱਸੋਗੇ।
ਹਾਂ ਹਾਂ।
ਤੇ ਵੀਰੇ ਅੱਜ ਢਾਈ ਸੌ ਗ੍ਰਾਮ ਦੇਣੀ ਹੈ, ਸਵੇਰੇ ਢਾਈ ਸੌ ਗ੍ਰਾਮ ਦੇਣੀ ਹੈ।
ਠੀਕ ਹੈ ਜੀ।
ਠੀਕ ਹੈ, ਦਿਨ ਵਿੱਚ ਇੱਕ ਵਾਰ ਦਵਾਈ ਦੇਣੀ ਹੈ। ਚਾਹੇ ਵੀਡੀਓ ਬਣਾ ਕੇ ਦਵਾਈ ਦੇ ਦਿਓ, ਜੇ ਨਾ ਦੋ ਦਿਨਾਂ ਦੇ ਬਾਅਦ ਆਰਾਮ ਆਏ ਆਪਦੇ ਪੈਸੇ ਵਾਪਸ ਲੈ ਜਾਓ, ਜਿਹੜੀ ਆਪਣੀ ਗਰੰਟੀ ਹੈ।
ਠੀਕ ਹੈ।
ਠੀਕ ਹੈ, ਦਾਣੇ 'ਚ ਦੇ ਦਿਓ, ਚਾਰੇ 'ਚ ਦੇ ਦਿਓ, ਭਾਵੇਂ ਨਾਲ ਨਾ ਦੇ ਦਿਓ, ਦਵਾਈ ਤੁਸੀਂ ਅੰਦਰ ਭੇਜਣੀ ਹੈ।
ਠੀਕ। ਠੀਕ ਹੈ।
ਠੀਕ ਹੈ ਜੀ। ਤੇ ਇੱਕ ਜੇ ਕੈਲਸ਼ੀਅਮ ਦੇ ਦਿਆ ਕਰੋ ਨਾ ਤਾਂ ਬਹੁਤ ਬੈਟਰ ਹੈ, ਸੌ ਐਮ ਐਲ।
ਕੈਲਸ਼ੀਅਮ ਦੇ ਦਾਂਗੇ।
ਤੇ ਦਵਾਈ ਫਰਿੱਜ 'ਚ ਰੱਖਣੀ ਹੈ, ਸਿਲਵਰ ਜਾਂ ਸਟੀਲ ਦੇ ਭਾਂਡੇ 'ਚ ਖੁੱਲ੍ਹੀ, ਢੱਕਣੀ ਨਹੀਂ ਕਿਸੇ ਵੀ ਚੀਜ਼ ਨਾਲ, ਜਾਂ ਏਸੀ ਰੂਮ 'ਚ ਰੱਖਣੀ ਹੈ ਜਿਵੇਂ ਬੱਠਲ ਵਗੈਰਾ 'ਚ ਪਾ ਕੇ।
ਠੀਕ।
ਤੇ ਮੱਕੀ ਦਾ ਅਚਾਰ ਤੇ ਬਾਜਰਾ ਤਾਂ ਨਹੀਂ ਪਾਉਂਦੇ?
ਮੱਕੀ ਪਾਉਂਦੇ ਆ ਜੀ, ਚਾਰ ਨਹੀਂ।
ਮੱਕੀ ਪਾ ਦਿਓ, ਮੱਕੀ ਦਾ ਅਚਾਰ ਤੇ ਬਾਜਰਾ ਉਹ ਪੰਦਰਾਂ ਵੀਹ ਦਿਨ ਬੰਦ ਕਰਨਾ ਹੈ।
ਠੀਕ।
ਹੋਰ ਕੋਈ ਬੰਨ ਬਨੇਜ ਹੈ ਨਹੀਂ।
ਠੀਕ।
ਦਿਨ ਵਿੱਚ ਇੱਕ ਵਾਰ ਦਵਾਈ ਦੇਣੀ ਹੈ, ਪਾਈ ਅੱਜ ਪਾਈ ਆ ਸਵੇਰੇ, ਤੇ ਪਰਸੋਂ ਨੂੰ ਫੋਨ ਕਰਿਓ ਜੀ। ਠੀਕ ਹੈ ਬਾਈ ਜੀ, ਧੰਨਵਾਦ।